ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Mike Report ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਅਸੀਂ ਅੱਜ khanauri border ਮੌਜੂਦ ਹਾਂ, ਜਿੱਥੇ ਕਿ ਸਰਦਾਰ jagjeet singh dallewal ਜੀ ਦਾ ਜਿਹੜਾ ਮਰਨ ਵਰਤ ਦਾ ਕਰੀਬ ਉਹ 29ਵਾਂ ਦਿਨ ਚੱਲ ਰਿਹਾ। ਤਾਂ ਇੱਥੇ ਅੱਜ ਸਾਡੇ ਦਰਮਿਆਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੋ ਭਾਣਜੀ ਨੇ, ਉਹ ਉਹਨਾਂ ਨੂੰ ਸਮਰਥਨ ਦੇਣ ਪਹੁੰਚੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਥੋੜ੍ਹਾ ਜਿਹਾ ਮੈਂ ਦੱਸਣਾ ਚਾਹਾਂਗਾ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵੀ ਨੇ ਵੀ 1929 ਦੇ ਵਿੱਚ ਜਿਹੜੀ ਲਾਹੌਰ ਦੀ ਮੀਆਂਵਾਲੀ ਜੇਲ੍ਹ ਦੇ ਵਿੱਚ 116 ਦਿਨ ਦੀ ਜਿਹੜੀ ਭੁੱਖ ਹੜਤਾਲ ਰੱਖੀ ਸੀ, ਤਾਂ ਉਸੇ ਤਰ੍ਹਾਂ ਸਰਦਾਰ jagjeet singh dallewal ਉਹ ਵੀ ਭੁੱਖ ਹੜਤਾਲ ਤੇ ਨੇ ਕਿਸਾਨੀ ਮੰਗਾਂ ਨੂੰ ਲੈ ਕੇ। ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਜੀ, ਤੁਹਾਡਾ ਕੀ ਨਾਮ ਹੈ ਜੀ ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਗੁਰਜੀਤ ਕੌਰ ਟਾਟਾ ਜੀ। ਅਸੀਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਪਿੰਡ ਅੰਬਾਲਾ ਜੱਟਾਂ, ਉੱਥੋਂ ਦੇ ਰਹਿਣ ਵਾਲੇ ਨੇ। ਮੇਰੇ ਇਨ-ਲਾਜ਼ ਉੱਥੇ ਆ। ਤੇ ਜਿਹੜੀ ਭੁੱਖ ਹੜਤਾਲ ਦੀ ਤੁਸੀਂ ਗੱਲ ਕੀਤੀ ਹੈ ਸ਼ਹੀਦ ਭਗਤ ਸਿੰਘ ਨੇ, ਇਹ ਇੱਕ ਸ਼ਾਂਤੀ ਦਾ ਰਸਤਾ ਹੈ। ਇਹ ਕੋਈ ਲੜਾਈ ਨਹੀਂ ਹੈਗੀ, ਆਪਣੇ ਹੱਕ ਦੀ ਮੰਗ ਹੈ। ਤਾਂ ਉਹਨਾਂ ਨੇ ਵੀ ਆਪਣੇ ਹੱਕਾਂ ਲਈ ਕਿਹਾ ਸੀ ਕਿ ਸਾਨੂੰ ਜੇਲ੍ਹ ਦੇ ਵਿੱਚ ਜੰਗੀ ਕੈਦੀ ਸਮਝਿਆ ਜਾਵੇ, ਸਾਨੂੰ ਪੜ੍ਹਨ ਲਈ ਬੁੱਕਸ ਦਿੱਤੀਆਂ ਜਾਣ, ਸਾਨੂੰ ਖਾਣਾ ਪੀਣਾ ਚੰਗਾ ਦਿੱਤਾ ਜਾਵੇ। ਸੋ ਉਹ ਉਸੇ ਲਾਈਨ ਤੇ ਚੱਲ ਕੇ ਸਰਦਾਰ ਡੱਲੇ ਸਾਹਿਬ dallewal ਵਾਲਿਆਂ ਨੇ ਭੁੱਖ ਹੜਤਾਲ ਕੀਤੀ ਹੈ। ਸ਼ਾਂਤੀ ਦਾ ਰਸਤਾ ਹੈ। ਜੇ ਸਰਕਾਰ ਇਸ ਗੱਲ ਨੂੰ ਸਮਝਣਾ ਚਾਹੀਦਾ ਸਰਕਾਰ ਨੂੰ। ਹੁਣ ਤਾਂ, ਉਦੋਂ ਤਾਂ ਵਿਦੇਸ਼ੀ ਸਰਕਾਰ ਸੀ, ਬ੍ਰਿਟਿਸ਼ ਗਵਰਨਮੈਂਟ ਸੀ, ਅੱਜ ਤਾਂ ਸਾਡੀ ਆਪਣੀ ਸਰਕਾਰ ਹੈ। ਬੜੇ ਦੁੱਖ ਦੀ ਗੱਲ ਹੈ ਕਿ ਵੀ ਅਜੇ ਤੱਕ ਸਰਕਾਰਾਂ ਵੱਲੋਂ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ।
ਭਗਵੰਤ ਮਾਨ ਵੀ ਅੱਜ ਟਵੀਟ ਕਰਦੇ ਨੇ 29 ਦਿਨਾਂ ਬਾਅਦ।
ਹੁਣ ਕੀ ਕਹਿ ਸਕਦੇ ਹਾਂ ਜੀ ਕਿ ਜੇ ਅਸੀਂ ਕਹਿੰਦੇ ਸਰਕਾਰਾਂ ਲਿਆਉਣ ਵਾਲੇ ਵੀ ਲੋਕ ਹੁੰਦੇ ਆ, ਹਨਾ? ਲੋਕਾਂ ਨੂੰ ਸਮਝਣਾ ਚਾਹੀਦਾ ਵੀ ਸਾਡੇ ਹੱਕ 'ਚ ਕੌਣ ਚੱਲ ਰਿਹਾ। ਉਹ ਜੋ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਸੀਗਾ, ਉਹ ਕਿਤੇ ਅੱਜ ਦਿਸਦਾ। ਉਹਨਾਂ ਦਾ ਤਾਂ ਮਤਲਬ ਇਹ ਸੀ ਵੀ ਸਾਰੀ ਮੇਰਾ ਇੱਥੇ ਇਹ ਸਵਰਗ ਹੈ, ਜਿਹੜਾ ਭਾਰਤ ਦੇਸ਼ ਹੈ, ਇਹਦਾ ਹਰ ਵਾਸੀ ਖੁਸ਼ੀ ਸਵਰਗ 'ਚ ਰਹਿਣਾ ਚਾਹੀਦਾ, ਖੁਸ਼ੀ ਨਾਲ ਰਹਿਣਾ ਚਾਹੀਦਾ।
ਉਹਨਾਂ ਦੇ ਚਾਚਾ ਵੀ ਜੀ ਵੀ ਤਾਂ ਕਿਸਾਨੀ ਲਈ ਪਗੜੀ ਸੰਭਾਲ ਲਹਿਰ ਜੱਟਾ ਚੱਲੀ ਆ, ਉਹ ਵੀ ਤਾਂ ਲੜੇ ਨੇ।
ਹਾਂਜੀ, ਉਹਨਾਂ ਨੇ ਵੀ 1917 ਚ ਉਹਨਾਂ ਨੇ ਪਗੜੀ ਸੰਭਾਲ ਜੱਟਾ ਅੰਦੋਲਨ ਸ਼ੁਰੂ ਕੀਤਾ ਸੀ ਤੇ ਉਹ ਇੰਨਾ ਜ਼ਬਰਦਸਤ ਸੀਗਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਚਾ ਅਜੀਤ ਸਿੰਘ ਉਹਦੇ ਤੇ ਲਗਾਤਾਰ ਸਪੀਚ ਕਰਦੇ ਰਹੇ ਸੀ। ਲੋਕ ਇੰਨੇ ਐਕਸਾਈਟਿਡ ਸੀਗੇ, ਕੋਈ ਇੱਕ ਬੰਦਾ ਨਹੀਂ ਹਿੱਲਿਆ ਸੀ। ਉਦੋਂ ਇਹ ਵੀ ਹੋਇਆ ਸੀਗਾ ਵੀ ਸਰਕਾਰ ਨੇ ਹੁਕਮ ਦਿੱਤਾ ਸੀ ਵੀ ਤੁਸੀਂ ਗੋਲੀ ਚਲਾ ਦਿਓ, ਪਰ ਉਹ ਜੋ ਇੰਡੀਅਨ ਪੁਲਿਸ ਸੀ ਨਾ, ਉਹਨਾਂ ਨੇ ਗੋਲੀ ਨਹੀਂ ਚਲਾਈ ਸੀ। ਕਹਿੰਦੇ ਅਸੀਂ ਗੋਲੀ ਨਹੀਂ ਚਲਾਵਾਂਗੇ ਕਿ ਉਹ ਲੋਕ ਸਾਨੂੰ ਪੈ ਜਾਣਗੇ।
ਪਰ ਇੱਥੇ ਤਾਂ 13 ਫਰਵਰੀ ਤੋਂ ਜਦੋਂ ਅੰਦੋਲਨ ਸ਼ੁਰੂ ਹੁੰਦਾ ਤਾਂ 21 ਤਰੀਕ ਨੂੰ ਗੋਲੀ ਨਾਲ ਇੱਕ ਮੁੰਡਾ ਸ਼ੁਭਕਰਨ ਸ਼ਹੀਦ ਵੀ ਹੋਇਆ। ਤੁਹਾਡੀ dallewal ਜੀ ਨਾਲ ਕੋਈ ਗੱਲਬਾਤ, ਕੋਈ ਮਿਲੇ ਹੋ ਤੁਸੀਂ ਉਹਨਾਂ ਨੂੰ ਅੱਜ?
ਮੈਂ ਅੱਜ ਤਾਂ ਨਹੀਂ ਮਿਲ ਸਕੀ, ਅੱਜ ਤਾਂ ਆਪਾਂ ਗੱਲ ਕਰਨ ਦੇ ਉਹਨਾਂ ਦੀ ਇੰਨੀ ਤਾਕਤ ਨਹੀਂ ਹੈਗੀ ਵੀ ਹਰ ਗੱਲ। ਪਰ ਮੈਂ ਜਦੋਂ shambhu border ਤੇ ਸੀਗਾ ਨਾ, ਅਸੀਂ ਇਕੱਠੇ ਰਹੇ ਹਾਂ।
ਇੱਕ ਸੜਕ ਤੇ ਇੱਕ ਪਾਸੇ ਉਹਨਾਂ ਦਾ ਟੈਂਟ ਸੀ, ਇੱਕ ਪਾਸੇ ਮੈਂ। ਸਾਡੀ ਜਿਹੜੀ ਰਾਏ ਸੀ ਇੱਕੋ ਹੀ ਸੀਗਾ। ਜਦੋਂ ਨੇ ਅੰਦੋਲਨ ਚੱਕਿਆ ਨਾ, ਤੇ ਮੈਂ ਤੇ dallewal ਸਾਹਿਬ ਨੇ ਅਸੀਂ ਕਿਹਾ ਇਹ ਨਹੀਂ ਚੱਕ ਹੋਣਾ ਚਾਹੀਦਾ, ਕਿਉਂ ਇਹ ਜਿਹੜੀ ਇਹ ਲਾਰਾ ਆ ਇੱਕ ਜਿਹੜਾ ਕਦੀ ਪੂਰਾ ਨਹੀਂ ਹੋਣਾ। ਐਮਐਸਸੀ ਦੀ ਕਮੇਟੀ ਕੌਣ ਬਣਾਉਂਦਾ, ਕਿੱਥੇ ਗਿਆ ਉਹ ਸਾਰਾ ਕੁਛ ਕਹਿ ਕੇ। ਚਲੋ ਐਮਐਸਸੀ ਇੰਨਾ ਲੋਕਾਂ ਨੇ ਜਿੱਤ ਪਾਈ ਵੀ ਕਾਨੂੰਨ ਵਾਪਸ ਹੋ ਗਏ, ਪਰ ਲੋਕਾਂ ਦਾ ਜੋ ਅੱਗੇ ਇੱਕ ਹੀ ਮਸਲਾ ਤਾਂ ਨਹੀਂ ਹੈਗਾ ਕਿਸਾਨੀ ਦਾ, ਤਾਂ ਹਰ ਇੱਕ ਬੰਦੇ ਦਾ ਮਸਲਾ।
ਇਹ ਤਾਂ ਬਹੁਤ ਪੁਰਾਣਾ ਸੰਕਟ ਆ, ਜਿਵੇਂ ਤੁਸੀਂ ਦੱਸਿਆ 1917 ਵਿੱਚ ਮੂਵਮੈਂਟਾਂ ਚੱਲਦੀਆਂ ਹੀ ਨੇ ਲਗਾਤਾਰ।
ਪਰ ਗਵਰਨਮੈਂਟ ਨੂੰ 1917 ਚ ਵਾਪਸ ਲੈਣੇ ਪਏ ਸੀ ਉਸ ਨੂੰ, ਇਹਨਾਂ ਨੂੰ ਵੀ ਅਖੀਰ ਉਹ ਲੈਣੇ ਤੇ ਪਏ। ਪਰ ਲੋਕ ਗੱਲ ਇਹ ਜ਼ਰੂਰੀ ਹੈ ਵੀ ਇਕੱਠੇ ਹੋ ਕੇ ਪ੍ਰੈਸ਼ਰ ਪਾਓ ਸਰਕਾਰ ਤੇ, ਤੇ ਸਰਕਾਰ ਨੂੰ ਮੰਨਣਾ ਪਊਗਾ। ਜਦ ਤੁਸੀਂ ਦੇਖਦੇ ਲੰਕਾ 'ਚ ਕੀ ਹੋਇਆ, ਸਾਰੇ ਸਾਰੇ ਲੋਕ ਉੱਠ ਖੜੇ ਹੋਏ ਸਭ।
ਜਿਵੇਂ ਚੌਧਰੀ ਚਰਨ ਸਿੰਘ ਸੀ, ਉਹਨਾਂ ਵੀ ਇੱਕ ਲੀਡਰ ਰਹੇ ਆ ਪਹਿਲਾਂ, ਜਾਂ ਪੋਲੀਟੀਕਲ ਲੀਡਰ ਹੋਰ ਵੀ ਰਹੇ ਨੇ ਜਿਹੜੇ ਕਿਸਾਨਾਂ ਨਾਲ ਰੈਜ਼ੀਡੈਂਸ ਤੇ ਜਾਂ ਗੱਲਬਾਤ ਦਾ ਦੌਰ ਚਲਾਉਂਦੇ ਸੀ ਜਾਂ ਸਮੱਸਿਆਵਾਂ ਆਮ ਲੋਕਾਂ ਦੀਆਂ ਸੁਣਦੇ ਸੀ। ਇਸ ਕੇਂਦਰ ਸਰਕਾਰ ਦੇ ਰਵੱਈਏ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਹੜੀ 2014 ਤੋਂ ਇਸ ਟਾਈਮ ਸੱਤਾ ਦੇ ਵਿੱਚ ਹੈ?
ਤਾਂ ਤੁਹਾਨੂੰ ਪਤਾ ਵੀ ਆਪਣੇ ਕਲਚਰ 'ਚ ਇਹ ਕਹਿੰਦੇ ਵੀ ਰਾਜਾ ਜਿਹੜਾ ਆ, ਮਤਲਬ ਰਾਜਾ ਹੁਣ prime minister ਹੀ ਆ, ਤੇ ਉਹ ਮਾਈ ਬਾਪ ਆ ਜਨਤਾ ਦਾ, ਲੋਕ ਉਹਦੇ ਬੱਚੇ ਆ ਤੇ ਉਹਨਾਂ ਬੱਚਿਆਂ ਦੇ ਲਈ ਉਹ ਜੋ ਵੀ ਕਰਦਾ ਹੈ। ਪਰ ਅੱਜ ਦੇ ਜਿਹੜੇ ਟਾਈਮ 'ਚ ਤੁਸੀਂ ਦੇਖਦੇ ਆ ਆਪਣੇ ਬੱਚਿਆਂ ਨੂੰ, ਉਹ ਬੱਚਿਆਂ ਵਾਲਾ ਸਲੂਕ ਕਰ ਰਹੇ। ਉਹਨਾਂ ਦੇ ਪੰਜ ਚਾਰ ਬੱਚੇ ਆ ਕਾਰਪੋਰੇਟ ਵਾਲੇ, ਅਡਾਨੀ ਅੰਬਾਨੀ ਜੋ ਵੀ ਹੈ ਇਹ ਸਾਰੇ ਪੰਜ, ਉਹ ਜੋ ਕੁਝ ਹੋ ਰਿਹਾ ਸਭ ਕੁਝ ਉਹਨਾਂ ਲਈ ਹੋ ਰਿਹਾ। ਤੁਸੀਂ ਦੇਖੋ ਇੱਥੇ ਹਰਿਆਣਾ punjab ਦੇ ਵਿੱਚ ਵੱਡੇ ਵੱਡੇ ਸਟੋਰ ਬਣ ਗਏ ਆ, ਕਿਸੇ ਲੋਕਾਂ ਨੂੰ ਪਤਾ ਨਹੀਂ ਵੀ ਕੀ ਕਰ ਉਹਨਾਂ ਦਾ ਜਿਹੜਾ ਪਲੈਨਿੰਗ ਹੈ ਉਹ ਇਹੀ ਆ ਵੀ ਸਾਰੀਆਂ ਜ਼ਮੀਨਾਂ ਲੈ ਕੇ ਤੇ ਸਾਰਾ ਕੁਝ ਆਪਣੇ ਕੰਟਰੋਲ 'ਚ, ਫੂਡ ਦਾ ਜਿਹੜਾ ਨਾ ਸਾਰਾ ਆਪਣੇ ਹੱਥ 'ਚ ਬਿਜ਼ਨਸ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਡੀਕਲ ਪ੍ਰੈਕਟੀਸ਼ੀਅਨ ਯੂਨੀਅਨ ਬਲਾਕ ਨਥਾਣਾ ਜ਼ਿਲ੍ਹਾ ਬਠਿੰਡਾ ਵੱਲੋਂ ਫ੍ਰੀ ਮੈਡੀਕਲ ਕੈਂਪ ਜਿਹੜਾ ਨਾ ਪਿੱਛੇ ਪੰਪ ਤੇ ਲਾਇਆ ਹੋਇਆ ਵਾ।
ਤੇ ਹੁਣ ਇਹੀ ਰਹਿ ਗਿਆ ਫੂਡ ਵਾਲਾ। ਜੇ ਜ਼ਮੀਨਾਂ ਲੈ ਲਈਆਂ ਤਾਂ ਕਿਸਾਨ ਵੀ ਮਰਿਆ, ਮਜ਼ਦੂਰ ਵੀ ਮਰਿਆ, ਦੁਕਾਨਦਾਰ ਵੀ ਛੋਟਾ ਮਰਿਆ।
ਇਹਨਾਂ ਮੇਰੇ ਸਾਰੇ ਵੀਰਾਂ ਦਾ ਮੋਰਚੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਤੇ ਨਾਲ ਹੀ ਡਾਕਟਰ ਰਮੇਸ਼ ਕੁਮਾਰ ਨਥਾਣਾ ਵੱਲੋਂ 500 ਰੁਪਏ ਸਟੇਜ ਦੀ ਸਾਈਕਲ ਭੇਜੀ ਜਾਂਦੀ ਆ।
ਹੁਣ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਵੀ ਇਹ ਉਹਨਾਂ ਨੂੰ ਦੇ ਰਹੇ ਆ ਵੀ ਤੁਸੀਂ ਚੱਕੀ ਆਟਾ ਪਿਹਾ ਲੈਂਦੇ ਪਿੰਡਾਂ ਵਾਲੇ ਜਾਂ ਤੇਲ ਕਢਾ ਲੈਂਦੇ, ਉਹ ਚੀਜ਼ਾਂ ਵੀ ਨਹੀਂ ਰਹਿਣੀਆਂ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਇਹ ਤਾਂ ਹੁਣ ਲੋਕਾਂ ਨੂੰ ਅਲਰਟ ਹੋਣ ਦੀ ਜ਼ਰੂਰਤ ਆ।
ਇੱਕ ਆ ਜਿਹੜੇ ਵੀ ਮੇਰੇ ਵੀਰ ਦੀ ਇੱਕ ਆਰਸੀ ਮਿਲੀ ਆ,
ਤੇ ਲੋਕਾਂ
ਨੂੰ ਕੀ ਕੀ appeal ਕਰਨਾ ਚਾਹੁੰਦੇ ਹੋ ਇਸ ਬਾਰਡਰ ਤੇ ਖੜ੍ਹ ਕੇ, ਸਾਰੇ ਤਰ੍ਹਾਂ ਦੇ ਲੋਕਾਂ ਨੂੰ, ਸਾਰੇ ਵਰਗਾਂ ਨੂੰ?
PB 11 CC 6471। ਜਿਹੜੇ ਮੇਰੇ ਵੀਰ ਦੀ ਇਹ ਆਰਸੀ ਹੋਵੇ, ਉਹ ਇਸ ਸਟੇਜ ਤੋਂ ਆ ਕੇ ਲਿਜਾ ਸਕਦਾ।
ਸਾਰੇ ਵਰਗਾਂ ਨੂੰ, ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਤੁਹਾਡੇ ਮਾਧਿਅਮ ਨਾਲ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜੋ ਤਾਂ ਜਿੱਤ ਮਿਲੂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਸੀਂ ਆਪਸ ਵਿੱਚ ਲੜੀ ਗਏ ਤਾਂ ਫੇਰ ਕੋਈ ਤੁਹਾਨੂੰ ਸਰਕਾਰਾਂ ਨੇ ਕੀ ਦੇਣਾ ਹੈ? ਇਸ ਕਰਕੇ ਮੇਰੀ ਅਪੀਲ ਹੈ ਵੀ ਤੁਸੀਂ ਸਾਰੇ ਇਕੱਠੇ ਹੋ।
ਇਹਨਾਂ ਨੇ ਬੜੇ ਸਾਫ਼ ਸ਼ਬਦਾਂ ਦੇ ਵਿੱਚ ਜਿਹੜਾ ਕਿਸਾਨੀ ਲਹਿਰ ਦੀ ਗੱਲ ਦੱਸੀ ਆ ਵੀ ਪਿਛਲੇ 100 ਸਾਲ ਤੋਂ ਵੱਧ ਤੋਂ ਵੀ ਜਿਹੜੇ ਕਿਸਾਨ ਮੰਗਾਂ ਨੂੰ ਲੈ ਕੇ ਜਿਹੜੇ ਮੋਰਚੇ ਲੱਗਦੇ ਰਹੇ ਨੇ ਤੇ ਇਹ ਸੰਘਰਸ਼ਾਂ ਦੇ ਪਿੜਾਂ ਦੇ ਵਿੱਚ ਕਿਸਾਨ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ ਆਉਂਦੇ ਰਹੇ ਨੇ। ਤੇ ਇਹਨਾਂ ਨੇ ਜਿਹੜੇ ਕੇਂਦਰ ਦੇ ਰਵੱਈਏ ਦੀ ਗੱਲ ਦੱਸੀ ਆ ਵੀ ਜਿਹੜੀ ਇਹ ਪਾਲਿਸੀਆਂ ਨੇ ਜਾਂ ਕੇਂਦਰ ਸਰਕਾਰ ਜਿਹੜੀ ਖੇਤੀ ਹੈ ਇਹ ਕੁਛ ਹੱਥਾਂ ਦੇ ਵਿੱਚ ਸੌਂਪਣਾ ਚਾਹੁੰਦੀ ਆ, ਤਾਂ ਕਰਕੇ ਜਿਹੜੀ dallewal ਸਾਹਿਬ ਨੂੰ ਅੱਜ ਇਸ ਮਰਨ ਵਰਤੇ ਭੁੱਖ ਹੜਤਾਲ ਤੇ ਬੈਠਣਾ ਪਿਆ। ਧੰਨਵਾਦ।